ਅੱਜ ਕੇਂਦਰ ਸਰਕਾਰ ਨੇ ਆਪਣਾ ਸਾਲ 24-25 ਦੀ ਬਜਟ ਪੇਸ਼ ਕੀਤਾ ਹੈ। ਇਸ ਬਜਟ ਵਿੱਚ ਕਿਸਾਨਾਂ ਨੂੰ ਲੱਭਣ ਨੂੰ ਵੀ ਕੁਝ ਨਹੀਂ ਮਿਲਦਾ। ਸਿਰਫ ਇੰਨਾ ਹੀ ਹੈ ਕਿ ਖਜ਼ਾਨਾ ਮੰਤਰੀ ਨੇ ਬਜਟਸ ਨੂੰ ਸ਼ੁਰੂ ਕਰਨ ਵੇਲੇ ਕਿਸਾਨ ਲਈ ਸ਼ਬਦ ਅन्नदाता ਵਰਤੇ। ਪਰ 42 ਲੱਖ ਕਰੋੜ ਦੇ ਬਜਟ ਵਿੱਚੋਂ 1,51,000 ਕਰੋੜ ਖੇਤੀ ਲਈ ਦਰਜ ਰੱਖਿਆ ਗਿਆ ਜਿਹੜਾ ਸਭ ਤੋਂ ਵੱਡਾ ਸੈਕਟਰ ਹੈ। ਔਰ ਇਹ ਮੈਨੂੰ ਲੱਗਦਾ ਇਹ ਵੀ ਤਨਖਾਹਾਂ ਦੇ ਵਿੱਚ ਨਿਕਲ ਜਾਣਾ ਹੈ ਇਹਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਲਈ ਕੁਛ ਨਹੀਂ ਬਾਕੀ ਸਿਰਫ ਹਵਾਈ ਹਵਾਈ ਗੱਲਾਂ ਕੀਤੀਆਂ ਖਜ਼ਾਨਾ ਮੰਤਰੀ ਨੇ ਕਿਹਾ ਵੀ ਉਹ ਤੇਲ ਬੀਜ ਤੇ ਤਾਲਾ ਵਗੈਰਾ ਦੇ ਨਵੇਂ ਬੀਜ ਦੇਣਗੇ ਉਹ ਇਹਦੀ ਪ੍ਰੋਡਕਸ਼ਨ ਵਧਾਉਣਗੇ ਪਰ ਖਰੀਦੇਗਾ ਕੌਣ ਇਹ ਕਿਤੇ ਜ਼ਿਕਰ ਨਹੀਂ ਕਿਸਾਨ ਲੰਬੇ ਸਮੇਂ ਤੋਂ ਐਮਐਸਪੀ ਔਰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਕਰਜ਼ੇ ਦੇ ਉੱਤੇ ਲੜਾਈ ਕਰਦੇ ਨੇ ਇਕ ਤੇਲਾ ਵੀ ਕੋਈ ਬੈਨੀਫਿਟ ਕਿਸਾਨਾਂ ਨੂੰ ਜ਼ਿਕਰ ਤੱਕ ਨਹੀਂ ਕੀਤਾ ਨਾ ਐਮਐਸਪੀ ਕੋਈ ਗਾਰੰਟੀ ਦਾ ਨਾ ਕਿਸਾਨਾਂ ਦੇ ਕਰਜ਼ੇ ਉੱਤੇ ਕੁਝ ਬੋਲ ਦੁਨੀਆ 'ਚ ਇੱਕੋ ਇੱਕ ਦੇਸ਼ ਹੈ ਇਹ ਜਿੱਥੇ ਏਡੀ ਵੱਡੀ ਗਿਰਦੀ ਵਿੱਚ ਕਿਸਾਨ ਔਰ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ ਜੇ ਕਿਸੇ ਵੀ ਡਿਵੈਲਪਡ ਕੰਟਰੀ ਵਿੱਚ ਕੋਈ ਇੱਕ ਕਿਸਾਨ ਵੀ ਖੁਦਕੁਸ਼ੀ ਕਰ ਦੇ ਤੋ ਹਾਈ ਮੱਚ ਜਾਂਦੀ ਹੈ ਸਾਡੀ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ ਮੈਨੂੰ ਲੱਗਦਾ ਹੈ ਇਹ ਕਮਜ਼ੋਰ ਸਰਕਾਰ ਦਾ ਕਮਜ਼ੋਰ ਬਜਟ ਹੈ ਸਾਰਾ ਬਜਟ ਬਿਹਾਰ ਤੇ ਅੰਧਰਪ੍ਰਦੇਸ਼ ਜਿਹੜੀਆਂ ਫੌੜੀਆਂ ਨੇ ਇਸ ਸਰਕਾਰ ਦੀ ਉਹਨਾਂ ਵੱਲ ਸਿਰਿਤ ਹੈ ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਅੰਧਰਪ੍ਰਦੇਸ਼ ਨੂੰ ਦਿੱਤਾ ਜਾਂ ਕੁਝ ਸਟੇਟ ਜਿੱਤੇ ਪਹ ਪਦੀ ਸਰਕਾਰ ਹੈ ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤਾਂ ਇੱਕ ਤੇਲਾ ਵੀ ਨਹੀਂ ਨਾ ਇਸ ਬਜਟ ਪੰਜਾਬ ਦਾ ਤਾਂ ਨਾਂ ਤੱਕ ਵੀ ਨਹੀਂ ਲਿਆ ਨਾ ਕੋਈ ਇੰਸਟੀਚਿਊਟ ਪੰਜਾਬ ਨੂੰ ਦਿੱਤੀ ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦੇ ਢਿੱਡ ਭਰਿਆ ਉਹਨਾਂ ਨੇ ਕੁਝ ਕੀਤਾ ਹਾਂ ਇਹ ਮੰਨਿਆ ਕਿ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਬਾਅਦ ਲੋਕ ਨੇ ਅੱਜ ਵੀ ਇਹਨਾਂ ਨੂੰ ਆਟਾ ਦਾਲ ਸਕੀਮ 5 ਸਾਲਾਂ ਲਈ جاری ਰੱਖੋ ਇਹ ਇੱਕ ਕਲੰਕ ਨਹੀਂ ਮੱਥੇ ਤੇ ਕਿ ਆਜ਼ਾਦੀ ਦੇ 75 ਸਾਲ ਬਾਅਦ ਵੀ ਅਜਬੀ ਅਸੀਂ ਇਸ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ ਚ ਰੱਕੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਕੀ ਵੀ ਕਮਾ ਕੇ ਨਿਕਾ ਸਕਦੇ ਉਹਨਾਂ ਨੂੰ ਸਰਕਾਰ ਵੱਲ ਦੇਖਣਾ ਪੈਂਦਾ ਅਕੇਦਾਲ ਲਈ ਤੇ ਇਹ ਇੱਕ ਇੱਕ ਤਰ੍ਹਾਂ ਦਾ ਕਲੰਕ ਹੈ ਉਹ ਮੈਂ ਸਮਝਦਾ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਹੈ ਇਹ ਨਿਰਾਸ਼ ਕਰਨ ਵਾਲਾ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਨਿਰਾਸ਼ ਕਰਨ ਵਾਲਾ ਹੈ ਕਿਉਂਕਿ ਪੰਜਾਬ ਮੈਨੂੰ ਲੱਗਦਾ ਇਸ ਬਜਟ ਤੋਂ ਜਿਵੇਂ ਕੇਂਦਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਔਰ ਪੰਜਾਬੀਆਂ ਨੂੰ ਉਹ ਸ਼ਾਇਦ ਇਹ ਸਥਿਰਤਾਵਾਦੀ ਹੀ ਨਹੀਂ ਮੰਨਦੇ ਧੰਨਵਾਦ